ਜੀ ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਣੇ ਨਾਲ ਫਿਰ ਨੇ ਆਪਣੇ ਚਾਚਾ ਜੀ ਪ੍ਰੀਤਮ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਸਾਰੇ ਕਾਕੂ ਵੀ ਕਹਿੰਦੇ ਨੇ। ਇਹਨਾਂ ਦਾ ਪਿਛਲੀ ਵਾਰੀ ਵੀ ਆਪਾਂ ਇੰਟਰਵਿਊ ਲਿਆ ਸੀਗਾ ਕ੍ਰਿਕਟ ਦੀ ਰਿਲੇਟਡ, ਤੇ ਇਸ ਵਾਰ ਆਪਣਾ ਟੌਪਿਕ ਇਹ ਆਪਣੇ ਪਿੰਡ ਜਿਹੜੀ ਰਾਮਲੀਲਾ ਲੱਗਦੀ ਏ। ਆਪਣੇ ਚਾਚਾ ਜੀ ਅ, ਰਾਮਲੀਲਾ 'ਚ ਵੀ ਪਾਰਟੀਸਪੇਟ ਕਰਦੇ ਰਹੇ ਨੇ। ਹੁਣ ਆਪਾਂ ਪੁੱਛਦੇ ਹਾਂ ਚਾਚਾ ਜੀ ਨੂੰ ਕਦੋਂ ਰਾਮਲੀਲਾ ਸ਼ੁਰੂ ਹੋਈ ਤੇ ਇਹਨਾਂ ਦਾ ਕੀ ਰੋਲ ਹੁੰਦਾ ਸੀਗਾ ਰਾਮਲੀਲਾ 'ਚ। ਹਾਂਜੀ ਚਾਚਾ ਜੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਉੱਨੀ ਸੌ ਚੁਰਾਸੀ ਵਿੱਚ ਸਾਡੇ ਪਿੰਡ ਰਾਮਲੀਲਾ ਚਾਲੂ ਹੋਈ ਸੀ ਤੇ ਸਾਡਾ ਪਹਿਲਾ ਮਕਸਦ ਸੀ ਵੀ ਗੁਰ ਮੰਦਰ ਬਣਾਉਣਾ ਸੀਗਾ। ਇਹ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਦੋ ਹਜ਼ਾਰ ਛੇ ਤੱਕ ਮੈਂ ਰਾਮਲੀਲਾ ਪਾਰਟੀਸਪੇਟ ਕੀਤਾ। ਮੈਂ ਅਨੇਕ ਤਰ੍ਹਾਂ ਦੇ ਰੋਲ ਕੀਤੇ, ਵਿਸ਼ਵਾਮਿੱਤਰ ਤੋਂ ਲੈ ਕੇ ਕੁੰਭਕਰਨ ਤੱਕ ਰੋਲ ਕੀਤੇ।
ਤੇ ਫਿਰ ਚਾਚਾ ਜੀ, ਜਦੋਂ ਤੁਸੀਂ ਜਿੱਦਾਂ ਕਹਿੰਦੇ ਉੱਨੀ ਸੌ ਚੁਰਾਸੀ ਤੋਂ ਸ਼ੁਰੂ ਹੋਏ ਸੀਗੇ, ਜਦੋਂ ਤੁਸੀਂ ਰਾਮਲੀਲਾ ਪਹਿਲੀ ਵਾਰ ਕਰਨੀ ਸ਼ੁਰੂ ਕੀਤੀ ਸੀ ਤਾਂ ਮਤਲਬ ਆਪਣੇ ਪਿੰਡ 'ਚ ਉਦੋਂ ਮੰਦਿਰ ਨਹੀਂ ਸੀਗਾ?
ਮੰਦਰ ਆਪਣੇ ਪਿੰਡ ਮੰਦਰ ਨਹੀਂ ਸੀਗਾ।
ਅੱਛਾ ਜੀ।
ਮੰਦਰ ਜਦੋਂ ਫਿਰ ਪੈਸੇ ਲੋਕ ਲੋਕੀ ਦਾਨ ਦਿੰਦੇ ਸੀਗੇ, ਉਹ ਇਕੱਠਾ ਕਰਕੇ ਤੇ ਫਿਰ ਮੰਦਰ ਤੇ ਲਾ ਦਿੰਦੇ ਸਾਰੇ। ਹੁਣ ਮੰਦਰ ਸਾਡਾ ਬਹੁਤ ਆਲੀਸ਼ਾਨ ਬਣਿਆ ਹੋਇਆ, ਜਿੱਥੇ ਸਭ ਹਨੂੰਮਾਨ ਮੰਦਰ ਹੈ, ਜਿੱਥੇ ਦੂਰ ਦੂਰ ਤੋਂ ਲੋਕ ਮੱਥਾ ਟੇਕਣ ਆਉਂਦੇ ਨੇ।
ਹਾਂਜੀ ਚਾਚਾ ਜੀ, ਜਿੱਦਾਂ ਆਪਾਂ ਗੱਲ ਕਰੀਏ ਉੱਨੀ ਸੌ ਚੁਰਾਸੀ, ਤੁਸੀਂ ਕਿਹਾ ਸੀਗਾ ਉੱਨੀ ਸੌ ਚੁਰਾਸੀ 'ਚ ਪਹਿਲੀ ਵਾਰ ਰਾਮਲੀਲਾ ਲੱਗੀ ਸੀਗੀ ਆਪਣੇ ਪਿੰਡ 'ਚ। ਉਦੋਂ ਰਾਮਲੀਲਾ ਸਿਰਫ ਆਪਣੇ ਪਿੰਡ ਹੀ ਲੱਗਦੀ ਸੀ ਜਾਂ ਨੇੜੇ ਤੇੜੇ ਕਿਤੇ ਹੋਰ ਪਿੰਡਾਂ 'ਚ ਵੀ ਲੱਗਦੀ ਹੁੰਦੀ ਸੀਗੀ?
ਬਸ ਉਦੋਂ ਦਵਾਣੇ ਤੇ ਹੰਡਾਲੇ ਲੱਗਦੀ ਸੀਗੀ। ਤੇ ਸਾਡੇ ਸਾਡੀ ਰਾਮਲੀਲਾ ਇਹ ਇਹ ਸਾਰੇ ਏਰੀਏ 'ਚ ਮਸ਼ਹੂਰ ਸੀਗੀ। ਸਾਡੇ ਸਾਡੇ ਪਿੰਡ 'ਚ ਲੋਕੀ ਦੂਰ ਦੂਰ ਤੋਂ ਰਾਮਲੀਲਾ ਵੇਖਣ ਆਉਂਦੇ ਸੀਗੇ। ਹਾਥੀ, ਪਾਣੀਪਤ, ਹਿਸਾਰ, ਸਰਸਾ, ਲੋਕ ਇੰਨੀ ਦੂਰ ਤੋਂ ਸਾਡੇ ਰਾਮਲੀਲਾ ਦੇਖਣ ਆਉਂਦੇ ਸੀਗੇ। ਸਾਡੇ ਕਲਾਕਾਰ ਇੰਨੇ ਵਧੀਆ ਸੀਗੇ ਵੀ ਉਹਦਾ ਰੋਲ ਖੂਬ ਬਖੂਬੀ ਨਿਭਾਉਂਦੇ ਸੀਗੇ। ਕੋਈ ਕਿਸੇ ਦਾ ਕੋਈ ਕਿਸੇ ਦਾ ਨਹੀਂ ਉਹਦਾ ਰੋਲ ਆਪ ਖੂਬ ਨਿਭਾਉਂਦੇ ਸੀਗੇ। ਅਤੇ ਸਾਡੇ ਸਾਡੀ ਲਕਸ਼ਮਣ ਮੂਰਛਾ ਹੁੰਦੀ ਸੀ, ਸਹੀ ਹੁੰਦੀ ਸੀਗੀ। ਜਿਵੇਂ ਜਿਵੇਂ ਲਕਸ਼ਮਣ ਮੂਰਛਾ ਸਹੀ ਹੁੰਦੀ ਸੀ, ਫਿਰ ਹਨੂੰਮਾਨ ਬੂਟੀ ਲੈ ਕੇ ਆਉਂਦਾ ਸੀਗਾ, ਉਹ ਉਹਨੂੰ ਫਿਰ ਜ਼ਹਿਰ ਉਹ ਰਗੜ ਕੇ ਪਿਆਉਂਦੇ ਸੀਗੇ, ਫਿਰ ਉਹਨੂੰ ਅੱਧੇ ਘੰਟੇ ਬਾਅਦ ਹੋਸ਼ ਆਉਂਦਾ ਸੀਗਾ। ਸਾਡੇ ਪਿੰਡ ਕੋਈ ਵੀ ਸਾਡੇ ਪਿੰਡ ਦੇ ਕੋਈ ਉਹ ਨਹੀਂ ਸੀਗਾ ਵੀ ਕੋਈ ਦਾਰੂ ਨਹੀਂ ਪੀਂਦਾ ਸੀਗਾ। ਜਿੰਨੇ ਦਿਨ ਰਾਮਲੀਲਾ ਚੱਲਦੀ ਸੀਗੀ, ਸਾਰੇ ਉੱਥੇ ਹੀ ਰਹਿੰਦੇ ਸੀਗੇ, ਕੋਈ ਘਰ ਨਹੀਂ ਆਉਂਦਾ ਸੀਗਾ। ਕੋਈ ਐਨ ਸਾਫ਼ ਸੁਥਰੀ ਰਾਮਲੀਲਾ ਹੁੰਦੀ ਸੀਗੀ, ਸਾਰੇ ਉਹਦੇ ਅਨੁਸ਼ਾਸਨ 'ਚ ਰਹਿੰਦੇ ਸੀਗੇ।
ਸ- ਅਸੀਂ ਔਰ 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 ਸਾ- ਔਰ ਪਿੰਡ ਔਰ ਪਿੰਡਾਂ 'ਚ ਵੀ ਰਾਮਲੀਲਾ ਕਰਨ ਜਾਂਦੇ ਰਹੇ, ਜਿਸ ਤਰ੍ਹਾਂ ਹੈਦਰਾ ਵਾਲੇ ਅ, ਜਿੰਦਾ ਸ਼ੋਈ ਅਸੀਂ ਅ, ਦੋ ਸਾਲ ਕੀਤੀ ਹੈ, ਹੈਦਰਾ ਵਾਲੇ ਤਿੰਨ ਸਾਲ ਕੀਤੀ ਰਾਮਲੀਲਾ, ਤੇ ਅਸੀਂ ਟਵਾਣੇ ਵੀ ਇੱਕ ਸਾਲ ਗਏ ਸੀਗੇ। ਤੇ ਅਸੀਂ ਨੇੜੇ ਨੇੜੇ ਪਿੰਡਾਂ ਵਿੱਚ ਸਾਨੂੰ ਲੋਕ ਕਹਿੰਦੇ ਸਾਡੇ ਪਿੰਡ ਆ ਕੇ ਸਾਡੀ ਸਾਡੇ ਪਿੰਡ ਰਾਮਲੀਲਾ ਕਰੋ। ਅਸੀਂ ਉਹਦੇ ਪਿੰਡ ਕਰਕੇ ਫਿਰ ਉਹ ਦੂਜੇ ਉਹ ਉਹ ਤੋਂ ਬਾਅਦ ਉਹ ਉੱਥੇ ਜਾਂਦੇ ਸੀਗੇ ਤੇ ਰਾਮਲੀਲਾ ਕਰਨ ਵਾਸਤੇ।
ਤੇ ਫਿਰ ਚਾਚਾ ਜੀ, ਜਿੱਦਾਂ ਉੱਨੀ ਸੌ ਚੁਰਾਸੀ 'ਚ ਆਪਾਂ ਸ਼ੁਰੂ ਕੀਤੀ ਆਪਣੇ ਪਿੰਡ ਰਾਮਲੀਲਾ, ਫਿਰ ਉੱਨੀ ਸੌ ਚੁਰਾਸੀ ਤੋਂ ਬਾਅਦ ਆਏ ਸਾਲ ਰਾਮਲੀਲਾ ਹੁੰਦੀ ਰਹੀ ਜਾਂ ਤੁ- ਜਿੱਦਾਂ?
ਫਿਰ ਵਿੱਚੋਂ ਦਸ ਸਾਲ, ਪੰਜ ਚਾਰ ਪੰਜ ਸੱਤ ਸਾਲ ਫਿਰ ਉਹ ਨਹੀਂ ਹੋਈ। ਫਿਰ ਉਹ ਤੋਂ ਬਾਅਦ ਨਵੀਂ ਯੁਵਾ ਪੀੜ੍ਹੀ ਉੱਠੀ, ਉਹਨੇ ਫਿਰ ਉਹ ਕਦਮ ਚੁੱਕਿਆ। ਫਿਰ ਉਹਨਾਂ ਨੇ ਰਾਮਲੀਲਾ ਦੋ ਦੋ ਹਜ਼ਾਰ ਦੋ ਹਜ਼ਾਰ ਤੋਂ ਸਟਾਰਟ ਕੀਤੀ, ਦੋ ਹੁਣ ਦੋ ਹੁਣ ਤੱਕ ਚੱਲਦੀ ਆ ਰਹੀ ਹੈ।
ਤੇ ਜਿਹੜੇ ਤੁਸੀਂ ਕਹਿੰਦੇ ਵੀ ਦਸ ਸਾਲ ਰਾਮਲੀਲਾ ਨਹੀਂ ਹੋਈ ਆਪਣੇ ਪਿੰਡ 'ਚ, ਉਹਦਾ ਕੀ ਕਾਰਨ ਰਿਹਾ ਵੀ ਦਸ ਸਾਲ ਰਾਮਲੀਲਾ ਨਹੀਂ ਹੋਈ?
ਉਹ ਉਸ ਉਸ ਸਾਲ ਵੀ ਕਿਉਂਕਿ ਉਹ ਕਈ ਫਰਜ਼ ਲੱਗ ਗਏ, ਦੂਰ ਦੂਰ ਚਲੇ, ਕੋਈ ਕਿਤੇ ਟੋਹਾਣੇ ਚਲਾ ਗਿਆ, ਕੋਈ ਪਾਣੀਪਤ, ਕੋਈ ਕਰ- ਗੁੜਗਾਵਾਂ, ਕੋਈ ਕਿਤੇ ਚਲਾ ਗਿਆ। ਇਸੇ ਕਰਕੇ ਸਾਡੇ ਕੋਲ ਪਾਰਟੀਸਪੇਟ ਕਰਨ ਵਾਲੇ ਕੋਈ ਖਾਸ ਬੰਦੇ ਨਹੀਂ ਸੀਗੇ, ਇਸੇ ਕਰਕੇ ਬੰਦ ਰਾਮਲੀਲਾ ਬੰਦ ਰਹੀ। ਫਿਰ ਉਹ ਤੋਂ ਬਾਅਦ ਨਵਾਂ ਚੁ- ਪੀੜ੍ਹੀ ਉੱਠੀ, ਉਹਨਾਂ ਨੇ ਫਿਰ ਕਦਮ ਚੁੱਕਿਆ। ਫਿਰ ਉਹਨਾਂ ਨੇ ਕਦਮ ਚੁੱਕਿਆ, ਫਿਰ ਉਹ ਸਟਾਰਟ ਦੁਬਾਰਾ ਸਟਾਰਟ ਹੋਈ ਰਾਮਲੀਲਾ, ਫਿਰ ਹੁਣ ਤੱਕ ਚੱਲਦੀ ਆ ਰਹੀ ਹੈ।
ਤੇ ਹੁਣ ਦੋ ਹਜ਼ਾਰ ਤੋਂ ਲੈ ਕੇ, ਜਿੱਦਾਂ ਦੋ ਹਜ਼ਾਰ 'ਚ ਯੁਵਾ ਪੀੜ੍ਹੀ ਨੇ ਸ਼ੁਰੂ ਕੀਤੀ ਸੀਗੀ ਰਾਮਲੀਲਾ ਤੇ ਅੱਜ ਦੋ ਹਜ਼ਾਰ ਪੱਚੀ ਆ ਗਿਆ, ਮਤਲਬ ਇਹ ਪੱਚੀ ਸਾਲ ਹੋ ਗਏ। ਦੋ ਇਹ ਪੱਚੀ ਸਾਲਾਂ 'ਚ ਵੀ ਅ, ਲਗਾਤਾਰ ਹੁੰਦੀ ਪਈ ਹੈ ਰਾਮਲੀਲਾ ਜਾਂ ਇੱਥੇ ਵੀ ਕੋਈ ਨਾਗਾ ਪਿਆ ਉਸ ਤੋਂ ਬਾਅਦ?
ਨਹੀਂ, ਲਗਾਤਾਰ ਹੁੰਦੀ ਹੁੰਦੀ ਲਗਾਤਾਰ ਹੁੰਦੀ ਆ ਰਹੀ ਹੈ, ਜਗ੍ਹਾ ਹੁੰਦੀ ਰਹੇਗੀ। ਮੁੰਡਿਆਂ ਨੂੰ ਬਹੁਤ ਸ਼ੌਂਕ ਹੈ, ਕਦੋਂ ਬਹੁਤ ਮੁੰਡਿਆਂ ਨੂੰ ਬਹੁਤ ਸ਼ੌਂਕ ਹੈ।
ਸੋ ਜਿਵੇਂ ਚਾਚਾ ਜੀ ਉੱਨੀ ਸੌ ਚੁਰਾਸੀ 'ਚ ਆਪਣੇ ਸ਼ੁਰੂ ਹੋਈ ਸੀਗੀ ਰਾਮਲੀਲਾ, ਉਦੋਂ ਤੁਹਾਡੇ ਨਾਲ ਕਿਹੜੇ ਕਿਹੜੇ ਬੰਦੇ ਸੀਗੇ ਤੇ ਉਦੋਂ ਮੰਦਿਰ ਦਾ, ਆਪਣੇ ਮੰਦਿਰ ਦਾ ਪ੍ਰਧਾਨ ਕੌਣ ਹੁੰਦਾ ਸੀਗਾ?
ਸਭ ਉਸ ਟਾਈਮ ਲਛਮਣ ਦਾਸ ਬਾਸਾ ਪ੍ਰਧਾਨ ਹੁੰਦੇ ਸੀਗੇ ਤੇ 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 ਲਛਮਣ ਦਾਸ ਪ੍ਰਧਾਨ ਹੁੰਦੇ ਸੀਗੇ ਤੇ ਜੋਤੀ ਹੁੰਦਾ ਸੀ, ਕੁਲਾਂ ਦਾ ਜੋਤੀ ਹੁੰਦਾ ਸੀਗਾ, ਉਹ ਉੱਪਰ ਉਪ ਪ੍ਰਧਾਨ ਹੁੰਦਾ ਸੀ। ਤੇ ਇਸੇ ਤਰ੍ਹਾਂ ਕਈ ਸਾਡੇ ਸਾਡੇ ਨਾਲ ਕਈ ਬੰਦੇ ਸੀਗੇ, ਜਿਸ ਤਰ੍ਹਾਂ ਮਨੋਹਰ ਲਾਲ ਸੀਗਾ, ਕੌੜਾ ਰਾਮ ਸੀ, ਕਈ ਹੋਰ ਇੱਕ।
ਤੇ ਜਿਹੜੇ ਜਿੱਦਾਂ ਰੋਲ ਕਰਨ ਵਾਲੇ ਬੰਦੇ ਸੀਗੇ, ਉਹ ਆਪਣੇ ਪਿੰਡ ਦੇ ਹੀ ਹੁੰਦੇ ਸੀ ਜਾਂ ਬਾਹਰੋਂ ਵੀ ਤੁਸੀਂ ਬੁਲਾਉਂਦੇ ਹੁੰਦੇ ਸੀਗੇ ਕਿਸੇ ਨੂੰ?
ਸਾਰੇ ਸਾਰੇ ਪਿੰਡ ਦੇ ਬੰਦੇ ਹੁੰਦੇ, ਸਾਡੇ ਸਾਰੇ ਪਿੰਡ ਦੇ ਬੰਦੇ ਹੁੰਦੇ ਸੀਗੇ, ਕੋਈ ਬਾਹਰ ਦਾ ਨਹੀਂ ਹੁੰਦਾ ਸੀਗਾ। ਸਾਰੇ
ਮਤਲਬ ਜਿਹੜੇ ਉਹ ਡਾਂਸ ਕਰਨ ਵਾਲੇ ਵਗੈਰਾ ਆਉਂਦੇ ਹੁੰਦੇ ਸੀਗੇ, ਉਹੀ ਬਾਹਰੋਂ ਆਉਂਦੇ ਹੁੰਦੇ ਸੀਗੇ?
ਡਾਂਸਰ ਡਾਂਸਰ ਬਾਹਰ ਦੇ ਹੁੰਦੇ ਸੀਗੇ, ਪਰ ਇੱਕ ਬੰਦਾ ਸਾ ਇੱਕ ਬੰਦਾ ਸਾਡਾ ਬਾਹਰ ਦਾ ਹੁੰਦਾ ਸੀਗਾ, ਜੋ ਕਿ ਉਹ ਜੋਤੀ ਜੋਤੀ ਰਾਮ ਸੀਗਾ, ਕੁਲਾਂ ਦਾ ਸੀਗਾ, ਉਹ ਅਹ ਮੇਘਨਾਥ ਦਾ ਰੋਲ ਕਰਦਾ ਸੀਗਾ। ਉਹਨੇ ਉਹ ਸਾਡੇ ਪਿੰਡ ਆ ਕੇ ਉਹਨੇ ਰਾਮਲੀਲਾ ਸਟਾਰਟ ਕਰਵਾਈ ਸੀਗੀ। ਸਾਡੇ ਪਿੰਡ ਆ ਕੇ ਜੋਤੀ ਰਾਮ ਨੇ ਰਾਮਲੀਲਾ ਸਟਾਰਟ ਕਰਵਾਈ ਸੀ ਆ ਕੇ। ਉਸ ਤੋਂ ਉਸ ਤੋਂ ਚਾ- ਉਹ ਉਹ- ਉਸ ਤੋਂ ਚੱਲਦੀ ਚੱਲਦੀ ਹੁਣ ਤੱਕ ਚੱਲਦੀ ਆ ਰਹੀ ਹੈ, ਅੱਗੇ ਵੀ ਚੱਲਦੀ ਰਹੇਗੀ।
ਚਾਚਾ ਜੀ, ਜਿਹੜਾ ਤੁਹਾਡਾ ਮੇਨ ਰੋਲ ਹੁੰਦਾ ਸੀਗਾ ਉਹ ਕਿਸ ਚੀਜ਼ ਦਾ ਹੁੰਦਾ ਸੀਗਾ ਰਾਮਲੀਲਾ 'ਚ?
ਵਿਸ਼ਵਾਮਿੱਤਰ ਦਾ ਹੁੰਦਾ ਸੀ ਮੇਰਾ ਮੇਨ ਰੋਲ, ਵਿਸ਼ਵਾਮਿੱਤਰ ਦਾ ਹੁੰਦਾ ਸੀ ਮੇਰਾ ਮੇਨ ਰੋਲ। ਅਤੇ ਹੋਰ ਵੀ ਜੇ ਕੋਈ ਕੋਈ ਸਾਥੀ ਨਹੀਂ ਕਰਦਾ ਸੀ, ਕਹਿੰਦਾ ਮੇਰੇ ਤੋਂ ਨਹੀਂ ਹੁੰਦਾ, ਕੋਈ ਹੋਰ ਜਿਸ ਤਰ੍ਹਾਂ ਦਾ ਕੋਈ ਦਾੜ੍ਹੀ ਵਾਲੇ ਰੋਲ ਹੁੰਦੇ ਸੀ, ਉਹ ਮੈਂ ਕਰਦਾ ਸੀਗਾ। ਬਾਕੀ ਜਿਸ ਤਰ੍ਹਾਂ ਮੇਘਨਾਥ ਮੇਘਨਾਥ ਕਈ ਵਾਰੀ ਮੇਘਨਾਥ ਦਾ ਵੀ ਇੱਕ ਵਾਰੀ ਮੈਂ ਰੋਲ ਕੀਤਾ ਸੀਗਾ ਅਤੇ ਇੱਕ ਵਾਰੀ ਮੈਂ ਸਰੰਗੀ ਰਿਸ਼ੀ ਦਾ ਰੋਲ ਕੀਤਾ ਸੀ, ਇੱਕ ਵਾਰੀ ਮੈਂ ਸੁਗਰੀਵ ਦਾ ਰੋਲ ਵੀ ਕੀਤਾ ਸੀਗਾ। ਜਿਸ ਤਰ੍ਹਾਂ ਕੋਈ ਰੋਲ ਨਹੀਂ ਕਰ ਕਰਦਾ, ਕੋਈ ਨਹੀਂ ਆਉਂਦਾ, ਕਈ ਢਿੱਲਾ ਮੱਠਾ ਹੋ ਜਾਂਦਾ, ਉਸ ਉਹ ਉੱਥੇ ਮੈਨੂੰ ਫਿੱਟ ਕਰ ਦਿੰਦੇ ਸੀਗੇ।
ਤੇ ਜੇ ਆਪਾਂ ਗੱਲ ਕਰੀਏ, ਤੁਹਾਡੇ ਨਾਲ ਹੋਰ ਵੀ ਤੁਹਾਡੇ ਦੋਸਤ ਮਿੱਤਰ ਹੋਣਗੇ ਜਿਹੜੇ ਰੋਲ ਕਰਦੇ ਸੀਗੇ, ਤੁਹਾਨੂੰ ਯਾਦ ਹੈ ਹੁਣ ਵੀ ਉਹ ਪਹਿਲਾਂ ਉਸ ਟ- ਉਸ ਸਮੇਂ 'ਚ ਕੌਣ ਕੀ ਕੀ ਰੋਲ ਕਰਦਾ ਰਿਹਾ?
ਉਹ ਫਲੋਰ ਲਾਲ ਰਾਮ ਦਾ ਰੋਲ ਕਰਦੇ ਸੀਗੇ ਅਤੇ ਭੀਮ ਸੈਨ ਲਕਸ਼ਮਣ ਦਾ ਰੋਲ ਕਰਦੇ ਸੀਗੇ ਅਤੇ ਅਰਜਨ ਦਾਸ ਸੀਤਾ ਰੋਲ ਕਰਦੇ ਸੀ, ਕੌੜਾ ਰਾਮ, ਜੱਗੂ ਰਾਮ ਮਿਸਤਰੀ ਮੇਘ ਦਾ ਰੋਲ ਕਰਦੇ ਸੀਗੇ, ਨਾਲੇ ਉਹ ਬਾਲੀ ਦਾ ਰੋਲ ਕਰਦੇ ਸੀ।
ਚਾਚਾ ਜੀ, ਜੇ ਗੱਲ ਕਰੀਏ ਦਰਸ਼ਕਾਂ ਦੀ ਅੱਜ ਦੇ ਟਾਈਮ ਤੇ ਪੁਰਾਣੇ ਟਾਈਮਾਂ ਦੀ, ਕਿਉਂਕਿ ਜੇ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਜਿਹੜੀ ਸਾਡੇ ਵਰਗੀ ਨਵੀਂ ਜਨਰੇਸ਼ਨ ਹੈ, ਇਹ ਬਹੁਤ ਘੱਟ ਜਾਂਦੇ ਨੇ ਰਾਮਲੀਲਾ 'ਚ, ਕਿਉਂਕਿ ਅ, ਅੱਜ ਦੇ ਟਾਈਮ 'ਚ ਫੋਨ ਆ ਗਏ, ਟੀ ਵੀ ਆ ਗਏ, ਸਾਰੇ ਜਵਾਕ ਫੋਨਾਂ 'ਚ ਜਾਂ ਟੀਵੀਆਂ 'ਚ ਬਿਜ਼ੀ ਰਹਿਣਾ ਚਾਹੁੰਦੇ ਨੇ, ਘਰੋਂ ਨਹੀਂ ਨਿਕਲਦੇ।
ਉਸ ਟਾਈਮ ਤਾਂ
ਤੇ ਤੁਹਾਡੇ ਟਾਈਮ 'ਚ ਉਦੋਂ ਕਿੰਨੇ ਕੁ ਦਰਸ਼ਕ ਆਉਂਦੇ ਹੁੰਦੇ ਸੀਗੇ ਰਾਮਲੀਲਾ ਦੇਖਣ?
ਸਾਡੇ ਟਾਈਮ 'ਚ ਬਹੁਤ ਦਰਸ਼ਕ ਆਉਂਦੇ ਸੀ। ਸਾਡੇ ਟਾਈਮ ਸਾਢੇ ਸੱਤ ਵਜੇ ਐਨ ਰਾਈਟ ਰਾਮਲੀਲਾ ਚਾਲੂ ਹੋ ਜਾਂਦੀ ਸੀ, ਇੱਕ ਵਜੇ ਤੱਕ ਸਾਡੇ ਰਾਮਲੀਲਾ ਚੱਲਦੀ ਸੀ। ਕੋਈ ਦਰਸ਼ਕ ਉੱਠਦਾ ਨਹੀਂ ਸੀ, ਸਾਰੇ ਇੱਕ ਇੱਕ ਵਜੇ ਤੱਕ ਬੈਠੇ ਰਹਿੰਦੇ ਸੀਗੇ, ਕੋਈ ਨਹੀਂ ਉੱਠਦਾ ਸੀਗਾ। ਇੰਨੇ ਇੰਨਾ ਪੰਡਾਲ ਸੀਗਾ, ਸਾਰਾ ਭਰਿਆ ਰਹਿੰਦਾ, ਬੈਠਣ ਵੀ ਪੈਰ ਰੱਖਣ ਸਿਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀਗੀ। ਇੰਨੇ ਦਰਸ਼ਕ ਉਹ ਸਾਡੇ ਰਾਮਲੀਲਾ ਦੇਖਣ ਵਾਲੇ ਸਾਡੇ ਦ- ਜਿਹੜੇ ਪਾਤਰ ਹੁੰਦੇ ਸੀਗੇ ਇੰਨੇ ਵਧੀਆ ਸੀਗੇ, ਇੰਨਾ ਵਧੀਆ ਉਹਦੇ ਰੋਲ ਨੂੰ ਨਿਭਾਉਂਦੇ ਸੀਗੇ ਕਿ ਲੋਕੀ ਵਾਹ ਵਾਹ ਕਰਦੇ ਸੀਗੇ, ਇੰਨੇ ਆਹ ਵਧੀਆ ਰੋਲ ਕੀਤਾ, ਇਹਨੇ ਆਹ ਵਧੀਆ ਰੋਲ ਕੀਤਾ। ਕੋਈ ਇਹ ਨਹੀਂ ਕਹਿੰਦਾ ਸੀ ਵੀ ਫਲਾਣੇ ਬੰਦੇ ਨੇ ਆਹ ਰੋਲ ਵਧੀਆ ਨਹੀਂ ਕੀਤਾ, ਐਂ ਕਰ ਗਿਆ, ਫਲਾਣ ਕਰ ਗਿਆ। ਸਾਡੇ ਜ਼ਮਾਨੇ 'ਚ ਵਧੀਆ ਰੋਲ ਕਰਦੇ ਸੀਗੇ ਤਾਂ ਸਾਰੇ ਦਰਸ਼ਕ ਐ ਆਰਾਮ ਨਾਲ ਜੀਅ ਲਾ ਕੇ ਵਹਿੰਦੇ ਸੀਗੇ। ਉਸ ਟਾਈਮ ਟੀ ਵੀ 'ਤੇ ਵੀ ਰਾ- ਰਮਾਇਣ ਚੱਲੀ ਸੀਗੀ, ਤਾਂ ਵੀ ਲੋਕ ਸਾਡੇ ਆ ਕੇ ਇੱਥੇ ਐਨ ਵਹਿੰਦੇ ਸੀ, ਬਹਿ ਕੇ ਆਰਾਮ ਕੇ ਆਰਾਮ ਵਹਿੰਦੇ ਸੀ, ਆਰਾਮ ਨਾਲ ਬਹਿ ਕੇ ਵਹਿੰਦੇ ਸੀ ਰਾਮਲੀਲਾ।
ਤੇ ਚਾਚਾ ਜੀ, ਆਪਾਂ ਗੱਲ ਕਰੀਏ, ਹੁਣ ਵੀ ਤੁਸੀਂ ਰਾਮਲੀਲਾ ਦੇਖਣ ਜਾਂਦੇ ਹੋ ਜਾਂ ਉੱਥੇ ਜਦੋਂ ਤੁਸੀਂ ਜਾਂਦੇ ਹੋ, ਜਿੱਦਾਂ ਤੁਸੀਂ ਪੁਰਾਣੇ ਬੰਦੇ ਹੋ, ਜਿਹੜੀ ਆਪਣੀ ਨਵ- ਨਵੀਂ ਯੁਵਾ ਪੀੜ੍ਹੀ ਇਹ ਤੁਹਾਡੇ ਤੋਂ ਪੁੱਛਦੀ ਹੋਵੇ, ਕਿਉਂਕਿ ਤੁਹਾਨੂੰ ਬਹੁਤ ਐਕਸਪੀਰੀਅੰਸ ਹੋ ਚੁੱਕਿਆ ਵੀ ਇਹ ਰੋਲ ਕਿਵੇਂ ਕਰਨਾ ਹੈ ਜਾਂ ਆਪਾਂ ਕਿਵੇਂ ਕਰ ਅ, ਕਿੱਦਾਂ ਕੰਮ ਕਰਨਾ ਹੈ।
ਹਾਂ, ਹੁਣ ਵੀ ਮੈਂ ਜਾਂਦਾ ਹੁੰਦਾ, ਫਿਰ ਮੈਂ ਮੈਨੂੰ ਪੁੱਛਦੇ ਨੇ ਵੀ ਆਹ ਆਹ ਰੋਲ ਕਿਵੇਂ ਕਰਨਾ, ਕਿਵੇਂ ਕਿਵੇਂ ਬੰਦਾ ਕੀ ਕੀ ਕਿਵੇਂ ਕਰਨਾ। ਮੈਂ ਉਹਨਾਂ ਨੂੰ ਫਿਰ ਸਮਝਾਉਂਦਾ ਵੀ ਆਹ ਬੰਦਾ ਇੱਥੇ ਆਈ ਕਰੇ, ਆਹ ਬੰਦਾ ਇੱਥੇ ਆਈ ਕਰੇ। ਫਿਰ ਉਸ ਹਿਸਾਬ ਨਾਲ ਉਹ ਮੈਨੂੰ ਮੈਨੂੰ ਮੈਂ ਉਹਨਾਂ ਨੂੰ ਦੱਸਦਾ, ਉਸ ਹਿਸਾਬ ਨਾਲ ਫਿਰ ਉਹ ਕਰਦੇ ਸੀਗੇ। ਅਤੇ ਮੈਂ ਜਿੰਨੇ ਚਿਰ ਰਾਮਲੀਲਾ ਚੱਲਦੀ ਮੈਂ ਰੋਜ਼ ਹੀ ਜਾਂਦਾ ਸੀਗਾ, ਰੋਜ਼ ਹੀ ਮੈਂ ਉਹਨਾਂ ਨੂੰ ਸਮਝਾਉਂਦਾ ਸੀਗਾ ਵੀ।
ਹਾਂਜੀ ਦੋਸਤੋ, ਇਹ ਸੀ ਆਪਣੇ ਚਾਚਾ ਜੀ, ਜਿਨ੍ਹਾਂ ਤੋਂ ਆਪਾਂ ਪੁਰਾਣੇ ਟਾਈਮ ਦੇ ਰਾਮਲੀਲਾ ਦੀ ਜਾਣਕਾਰੀ ਲਈ ਆਪਾਂ ਇਹਨਾਂ ਤੋਂ। ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡੀ ਵੀਡੀਓ ਵੀਡੀਓ ਪਸੰਦ ਆਊਗੀ ਤੇ ਪਹਿਲਾਂ ਵਾਂਗ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰੋਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ।